ਸਾਬ ਸਾਰੀ ਸਮੂਚੀ ਸੀਨੀਅਰ ਲੀਡਰਸ਼ਿਪ ਅੰਦਰ ਕੋਰ ਕਮੇਟੀ ਮੈਂਬਰ ਵਰਕਿੰਗ ਕਮੇਟੀ ਮੈਂਬਰ ਪਹੁੰਚ ਚੁੱਕੇ ਨੇ ਅਸੀਂ ਯੂਥ ਅਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ ਜ਼ਿਲ੍ਹਾ ਪ੍ਰਧਾਨ ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਆ ਤੇ ਅਸੀਂ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ ਕੋਰ ਕਮੇਟੀ ਮੈਂਬਰ ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਵੀਰ ਸਿੰਘ ਬਾਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਵੀ ਦੇ ਚੱਲੇ ਅਸੀਂ ਦੇ ਆ ਅਸਤੀਫਾ ਅੰਦਰ ਅਸਤੀਫਾ ਅੰਦਰ ਦਿਆ ਕਿ ਸਾਡਾ ਅਸਤੀਫਾ ਫਿਰ ਮਨਜ਼ੂਰ ਸਮਝਿਆ ਜਾਵੇ ਸ਼ਰੋਮਣੀ ਅਕਾਲੀ ਦਲ ਮਾਨਵੀ ਉਹਨਾਂ ਕਹਿ ਕੇ ਮੈਂ ਤਾਂ ਪਾਰਟੀ ਛੱਡ ਰਿਹਾ ਜੇਕਰ ਸਵੀਰ ਸਿੰਘ ਦਾ ਅਸਤੀਫਾ ਮਨਜ਼ੂਰ ਹੁੰਦਾ ਤਾਂ ਮੈਂ ਕਹਾਂ ਵੀ ਬਹੁਤ ਬੰਦੇ ਨੇ ਦੇਖੋ ਮੈਂ ਉਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੇ ਝੜੀ ਲੱਗ ਜਾਣੀਆਂ ਹੈ ਖਲਾਰਾ ਬਹੁਤ ਵੱਡਾ ਪੈਣਾ ਆਪਾਂ ਵਿਰੋਧੀਆਂ ਦੇ ਚਾਲ ਵਿੱਚ ਕਿਉਂ ਫਸ ਰਹੇ ਆ ਜਿਹੜਾ ਬੰਦਾ ਅਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ ਉਹ ਪੰਜਾਬੀਓ ਮੇਰੀ ਪੰਜਾਬੀਆਂ ਨੂੰ ਮਹਿਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ ਸਮਝੌਤਾ ਸਾਡਾ ਰਿਹਾ ਭਾਜਪਾ ਨਾਲ ਪਰ ਸਮਝੌਤੇ ਸ਼ਰਤਾਂ ਦੇ ਮੁੱਦੇ ਦੇ ਆਧਾਰ ਤੇ ਹੁੰਦੇ ਨੇ ਲੰਬੇ ਨਹੀਂ ਪਏ ਕਦੇ ਕਾਲੀ ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ ਨਾ ਕਾਂਗਰਸ ਅੱਗੇ ਪਏ ਨਾ ਭਾਜਪਾ ਅੱਗੇ ਪਏ ਨਾ ਲੰਬੇ ਪਏ ਸੀ ਨਾ ਲੰਬੇ ਪਏ ਆ ਤੇ ਨਾਲ ਲੰਬੇ ਪਾਵਾਂਗੇ ਇਹ ਸਾਨੂੰ ਕਹਿੰਦੇ ਨੇ ਵੱਖਵਾਦੀ ਅੱਤਵਾਦੀ ਜੇ ਹੱਕਾਂ ਦੀ ਗੱਲ ਕਰਨੀ ਆਪਣੇ ਅਣਖ ਤੇ ਗੈਰਤ ਦੀ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਪੰਥ ਦੀ ਗੱਲ ਕਰਨੀ ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਿਲਾਫ ਗੱਲ ਕਰਨੀ ਜੇ ਅਤਵਾਦੀ ਬਕਵਾਦੀ ਹੈ ਤਾਂ ਹਰੇਕ ਅਕਾਲੀ ਅਤਵਾਦੀ ਹੈਗੇ ਬਕਵਾਦੀ ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ ਬਥੇਰੇ ਧਮਕੀਆਂ ਦਿੰਦੇ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪ੍ਰਵਾਹ ਨਾ ਕਰੋ ਡਟ ਕੇ ਖੜੋ ਪੰਜਾਬ ਲਈ ਪੰਥ ਲਈ ਪੰਜਾਬ ਦੇ ਹੱਕਾਂ ਲਈ ਅਸੀਂ ਲੰਬੇ ਨਹੀਂ ਪਏ ਕਿ ਬੀਜੇਪੀ ਦੇ ਅੱਗੇ ਸਮਝੌਤਾ ਬੇਸ਼ੱਕ ਰਿਹਾ ਸੋ ਅੱਜ ਨਾਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਰੇਟ ਲਾ ਲੋ ਯਾ ਪ੍ਰਧਾਨ ਜੀ ਦੀ ਭਾਵਨਾ ਲਾ ਲਓ ਜੋ ਮਰਜੀ ਲਾ ਲਓ ਉਹਨਾਂ ਨੇ ਅਸਤੀਫਾ ਦਿੱਤਾ ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਯਾ ਇਹ ਮਨਜ਼ੂਰ ਕਰਨ ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇਤਿਬਾਰ ਬਿਲਕੁਲ ਤਾਂ ਗੋਪਾਲ ਯੂਥ ਕਰਨ ਸਾਬ ਸਾਰੀ ਸਮੂਚੀ ਸੀਨੀਅਰ ਲੀਡਰਸ਼ਿਪ ਅੰਦਰ ਕੋਰ ਕਮੇਟੀ ਮੈਂਬਰ ਵਰਕਿੰਗ ਕਮੇਟੀ ਮੈਂਬਰ ਪਹੁੰਚ ਚੁੱਕੇ ਨੇ ਅਸੀਂ ਯੂਥ ਕਾਲੀ ਦਲ ਦਾ ਸਾਰਾ ਸੀਨੀਅਰ ਜਿਹੜਾ ਢਾਂਚਾ ਜ਼ਿਲ੍ਹਾ ਪ੍ਰਧਾਨ ਕੋਰ ਕਮੇਟੀ ਮੈਂਬਰ ਸਾਰੇ ਅਸੀਂ ਅੰਦਰ ਜਾ ਕੇ ਆਏ ਆਂ ਤੇ ਸੀ ਆਪਣੀ ਕੋਰ ਕਮੇਟੀ ਅੱਗੇ ਤੇ ਵਰਕਿੰਗ ਕਮੇਟੀ ਅੱਗੇ ਯੂਥ ਵਿੰਗ ਦੀ ਮੰਗ ਰੱਖ ਕੇ ਆਏ ਕਿ ਜੇ ਇੱਕ ਤਰ੍ਹਾਂ ਦਾ ਅਸੀਂ ਅਸਤੀਫਾ ਦੇ ਕੇ ਆਏ ਅਸੀਂ ਮੈਂ ਯੂਥ ਵਿੰਗ ਦੇ ਪ੍ਰਧਾਨ ਦੇ ਤੌਰ ਤੇ ਕੋਰ ਕਮੇਟੀ ਮੈਂਬਰ ਜ਼ਿਲ੍ਹਾ ਪ੍ਰਧਾਨ ਸਾਰੇ ਆਪਣਾ ਅਸਤੀਫਾ ਦੇ ਆਏ ਨੇ ਕਿ ਜੇ ਤੁਸੀਂ ਸਰਦਾਰ ਸੁਖਬੀ ਸਿੰਘ ਬਾਲ ਦਾ ਅਸਤੀਫਾ ਮਨਜ਼ੂਰ ਕਰਦੇ ਹੋ ਤਾਂ ਸਾਨੂੰ ਮਜਬੂਰਨ ਤੌਰ ਤੇ ਇਹ ਅਸਤੀਫਾ ਵੀ ਦੇ ਚੱਲੇ ਅਸੀਂ ਦੇ ਆਏ ਅਸਤੀਫਾ ਅੰਦਰ ਅਸਤੀਫਾ ਅੰਦਰ ਦੇ ਆਏ ਕਿ ਸਾਡਾ ਅਸਤੀਫਾ ਵੀ ਮਨਜ਼ੂਰ ਸਮਝਿਆ ਜਾਵੇ ਜੈ ਸ਼ਰੋਮਣੀ ਅਕਾਲੀ ਦਲ ਮਾਨੇ ਵੀ ਹੋਣਾ ਕਿ ਮੈਂ ਤਾਂ ਪਾਰਟੀ ਛੱਡ ਰਿਹਾ ਜਿੱਕਰ ਸਵੀਰ ਸਿੰਘ ਵਾਦ ਅਸਤੀਫਾ ਮਨਜ਼ੂਰ ਹੁੰਦਾ ਤਾਂ ਮੈਂ ਕਹਾਂ ਵੀ ਬਹੁਤ ਬੰਦੇ ਨੇ ਦੇਖੋ ਮੈਂ ਉਹ ਹੀ ਗੱਲ ਕਹਿਣਾ ਕਿ ਸਾਰਿਆਂ ਨੇ ਇੱਥੇ ਅਸਤੀਫਿਆਂ ਦੀ ਝੜੀ ਲੱਗ ਜਣੀ ਹੈ ਖਲਾਰਾ ਬਹੁਤ ਵੱਡਾ ਪੈਣਾ ਆਪਾਂ ਵਿਰੋਧੀਆਂ ਦੀ ਚਾਲ ਵਿੱਚ ਕਿਉਂ ਫਸ ਰਹੇ ਆ ਜਿਹੜਾ ਬੰਦਾ ਅੱਜ ਮੋਦੀ ਅਮਿਤ ਸ਼ਾਹ ਦੇ ਅੱਗੇ ਡਰਦਾ ਨਹੀਂ ਉਹ ਪੰਜਾਬੀ ਉਹ ਮੇਰੀ ਪੰਜਾਬੀਆਂ ਨੂੰ ਮਿਹਣਾ ਵੀ ਆ ਕਿ ਆਪਾਂ ਕਿਉਂ ਉਹ ਬੰਦੇ ਦੇ ਨਾਲ ਨਹੀਂ ਖੜ ਰਹੇ ਜਿਹੜਾ ਬੰਦਾ ਅੱਜ ਦਿੱਲੀ ਦੇ ਸਾਹਮਣੇ ਅੱਖਾਂ ਨਹੀਂ ਖੜਾ ਸਮਝੌਤਾ ਸਾਡਾ ਰਿਹਾ ਬੀਜੇਪੀ ਨਾਲ ਪਰ ਸਮਝੌਤੇ ਸ਼ਰਤਾਂ ਦੇ ਮੁੱਦੇ ਦੇ ਆਧਾਰ ਤੇ ਹੁੰਦੇ ਨੇ ਲੰਬੇ ਨਹੀਂ ਪਏ ਕਦੇ ਕਾਲੀ ਕਦੇ ਕਦੇ ਦਿੱਲੀ ਅੱਗੇ ਲੰਬੇ ਨਹੀਂ ਪਏ ਨਾ ਕਾਂਗਰਸ ਅੱਗੇ ਪਏ ਨਾ ਭਾਜਪਾ ਅੱਗੇ ਪਏ ਨਾ ਲੰਬੇ ਪਏ ਸੀ ਨਾ ਲੰਬੇ ਪਏ ਆ ਤੇ ਨਾ ਲੰਬੇ ਪਾਵਾਂਗੇ ਇਹ ਸਾਨੂੰ ਕਹਿੰਦੇ ਨੇ ਵੱਖਵਾਦੀ ਅੱਤਵਾਦੀ ਜੇ ਹੱਕਾਂ ਦੀ ਗੱਲ ਕਰਨੀ ਆਪਣੀ ਅਣਖ ਤੇ ਗੈਰਤ ਦੀ ਗੱਲ ਕਰਨੀ ਪੰਜਾਬ ਦੀ ਗੱਲ ਕਰਨੀ ਪੰਥ ਦੀ ਗੱਲ ਕਰਨੀ ਸੰਸਥਾਵਾਂ ਤੇ ਹੋ ਰਹੇ ਹਮਲੇ ਦੇ ਦੇ ਖਲਾਫ ਗੱਲ ਕਰਨੀ ਜੇ ਅਤਵਾਦੀ ਬਕਵਾਦੀ ਹੈ ਤਾਂ ਹਰੇਕ ਅਕਾਲੀ ਅਤਵਾਦੀ ਹੈਗੇ ਬਕਵਾਦੀ ਫਿਰ ਸਾਨੂੰ ਕੋਈ ਡਰ ਨਹੀਂ ਇਹਨਾਂ ਦਾ ਬਥੇਰੇ ਧਮਕੀਆਂ ਦਿੰਦੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਥਾਪੜਾ ਦਿੰਦੇ ਨੇ ਕਿ ਪ੍ਰਮਾਣ ਕਰੋ ਡਟ ਕੇ ਖੜੋ ਪੰਜਾਬ ਲਈ ਪੰਥ ਲਈ ਪੰਜਾਬ ਦੇ ਹੱਕਾਂ ਲਈ ਅਸੀਂ ਲੰਬੇ ਨਹੀਂ ਪਏ ਕਹਿੰਦੇ ਭਾਜੀ ਪੀ ਦੇ ਅੱਗੇ ਸਮਝੌਤਾ ਬੇਸ਼ੱਕ ਰਿਹਾ ਸੋ ਅੱਜ 나ਗਪੁਰ ਅਕਾਲੀ ਦਲ ਦੇ ਪ੍ਰੈਸ਼ਰ ਰੇਟ ਲਾ ਲੋ ਜਾਂ ਪ੍ਰਧਾਨ ਜੀ ਦੀ ਭਾਵਨਾ ਲਾ ਲੋ ਜੋ ਮਰਜ਼ੀ ਲਾ ਲੋ ਉਹਨਾਂ ਨੇ ਅਸਤੀਫਾ ਦਿੱਤਾ ਅਸੀਂ ਬੇਨਤੀ ਕਰਦੇ ਹਾਂ ਕਿ ਅਸਤੀਫਾ ਵਾਪਸ ਲਓ ਇਹ ਐ ਮਨਜ਼ੂਰ ਕਰਨ ਨਹੀਂ ਅਸੀਂ ਇੱਥੇ ਧਰਨਾ ਲਾਵਾਂਗੇ ਅੱਜ ਸਾਰੇ ਇਤਿਬਾਰ ਤਾਂ ਗੋਪਾਲ ਯੂਥ ਅਕਾਲੀ ਦਲ ਦੇ ਪ੍ਰਧਾਨ